ਬੀਤੇ ਦਿਨੀਂ ਫਗਵਾੜਾ ਦੇ ਕਮੇਟੀਆਂ ਦੇ ਪੈਸੇ ਲੈ ਕੇ ਭੱਜਣ ਦੇ ਮਾਮਲੇ ਵਿੱਚ ਸੰਜੀਵ ਸ਼ਰਮਾ ਹੈਪੀ ਦੇ ਖਿਲਾਫ ਪੀੜਿਤ ਪਰਿਵਾਰ ਮਿਲੇ ਹੁਸ਼ਿਆਰਪੁਰ ਤੋਂ ਲੋਕ ਸਭਾ ਮੈਂਬਰ ਰਾਜ ਕੁਮਾਰ ਚੱਬੇਵਾਲ ਨੂੰ ਅਤੇ ਆਪ ਨੇਤਾ ਹਰਜੀ ਮਾਨ ਨੂੰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜਿੰਨੇ ਕੁ ਵੀ ਕਿਹਾ ਨਾ, ਇੱਕ ਵਾਰੀ ਸੋਮਵਾਰ ਦੇਖ ਲੈਂਦੇ ਆ।
ਹਾਂਜੀ, ਅਪਲਾਈ ਵੀ ਕੀਤਾ ਠੀਕ ਹੈ ਜੀ।
ਸੋਮਵਾਰ ਤੁਸੀਂ ਮੈਨੂੰ ਜਾਂ ਇਹਨਾਂ ਨੂੰ ਭੇਜ ਦਿਓ ਮੇਰੇ ਕੋਲ।
ਇਹਨਾਂ ਦੀ ਸੀਟ ਨਹੀਂ ਹੈਗੀ।
ਚਾਹੇ ਹਰਜੀ ਆ ਜਾ ਬੇਟਾ, ਚਾਹੇ ਕੋਈ ਵੀ ਨਾ ਆਵੇ। ਇੱਧਰ ਇੱਧਰ ਆ, ਮੇਰੇ ਕੋਲ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਛੋਟੇ ਵੀਰ, ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਤੁਹਾਡੇ ਨਾਲੋਂ ਪਹਿਲਾਂ ਮੈਂ ਇਸ ਗੱਲ ਦੇ ਉੱਤੇ ਆਪਣੀ ਸ਼ਾਹਣੀ ਭਰਦਾ ਆ ਮੌਜੂਦਾ ਆਪਣੀ ਸਮੁੱਚੀ ਇੱਧਰ ਦੇਖੋ ਫਗਵਾੜੇ ਦੀ।
ਬਿਠਾਓ ਭੈਣ ਜੀ।
ਇਸ ਸਥਿਤੀ ਦੇ ਵਿੱਚ ਕਹਿਣ ਦਾ ਭਾਵ ਕੀ ਹੈ ਬ੍ਰਦਰ, ਉਸ ਬੰਦੇ ਨੇ ਮੇਰੀ 3 ਸਾਲ ਲਗਾਤਾਰ ਮਦਦ ਕੀਤੀ। ਮੈਂ ਦੇਖੋ ਅੱਜ ਜੇ ਮੈਨੂੰ ਮੇਰਾ ਜਿਹੜਾ ਪਿੱਟਣਾ ਨਾ ਉੱਪਲ ਸਾਹਿਬ, ਮੇਅਰ ਸਾਹਿਬ, ਉਹ ਇਸ ਗੱਲ ਦਾ ਮੈਂ ਉਹਦੇ ਘਰ ਜਾ ਕੇ ਕਿਹਾ, ਮੈਂ ਕਿਹਾ ਤੈਨੂੰ ਕੌਣ ਸ਼ਹਿਰ 'ਚ ਤੰਗ ਕਰਦਾ, ਤੂੰ 10, 15, 20 ਬੰਦਿਆਂ ਦੀ ਮੈਨੂੰ ਲਿਸਟ ਬਣਾ ਕੇ ਦੇ, ਆਪਾਂ ਸਾਰਾ ਸ਼ਹਿਰ ਇਕੱਠਾ ਕਰ ਲੈਣਾ। ਮੈਨੂੰ
ਸੋਨੂੰ ਭਾਜੀ, ਮੈਂ ਤੁਹਾਡੀ ਗੱਲ ਸੌਰੀ ਕਰਦਾ।
ਮੂੰਹ ਕੰਮ ਮੈਂ ਬਿਲਕੁਲ
ਉਹ ਸਮਾਂ ਮਾੜਾ ਆ ਗਿਆ, ਉਹਨੂੰ ਲੋਕ ਤੰਗ ਕਰਨ ਲੱਗ ਪਏ। ਉਹਨੇ ਗੱਲ ਨਹੀਂ ਕੀਤੀ ਕਿਸੇ ਨਾਲ, ਉਹ ਦੂਜੇ ਪਾਸੇ ਨੂੰ ਤੁਰ ਪਿਆ।
ਆ ਕਾਕਾ ਭਾਜੀ, ਆ ਰਮਨ ਭਾਜੀ ਆ ਜੀ ਮੇਰੇ, ਇਹਨਾਂ ਦੀ ਮੌਜੂਦਗੀ ਵਿੱਚ ਮੈਂ ਨਾ ਬ੍ਰਦਰ ਗੱਲ ਕਹੀ, ਮੈਂ ਕਿਹਾ ਹੈਪੀ ਜੇ 10, 15, 20 ਲੱਖ ਦੀ ਲੋੜ ਹੈ ਨਾ, ਮੈਂ ਸ਼ਾਪ ਆਪਣੀ ਸੇਲ ਕਰਨੀ ਆ, ਮੈਂ ਕਿਹਾ ਤੂੰ ਮੇਰੇ ਤੋਂ ਪੈਸੇ ਲੈ ਲੈ ਯਾਰ, ਤੂੰ ਆਪਣੇ ਚਿਹਰੇ ਤੇ ਮਾਯੂਸੀ, ਕਿਉਂਕਿ ਉਹਦਾ ਚੰਗਾ ਵਿਵਹਾਰ ਸੀ।
ਉਹਦੀ ਕਾਰ ਖੋਹ ਕੇ ਲੈ ਗਿਆ ਦੋ ਬੰਦਾ। ਸਾਡੇ ਉੱਥੇ ਬਾਬੇ ਗਲੀ ਰਹਿੰਦੇ, ਉਹ ਕਾਰ ਵੀ ਸੀਗੀ ਉਹਦੇ ਕੋਲ, ਉਹਦੇ ਭਤੀਜੇ ਦੀ ਕਾਰ ਸੀਗੀ, ਉਹ ਕੋਈ ਬੰਦਾ ਲੈ ਗਿਆ, ਮੈਨੂੰ ਨਹੀਂ ਪਤਾ ਕੌਣ ਲੈ ਕੇ ਗਿਆ। ਉਹਦੇ ਘਰ ਨੂੰ 10 ਤਾਲੇ ਲਾਤੇ, ਰਾਈਟ ਅਵੇ ਸੇਮ ਡੇ।
ਪੋਸਟਰ ਲਾਤੇ।
ਪੋਸਟਰ ਵੀ ਉਹਦੇ ਘਰ।
ਚਰਨਾਂ ਚ ਲਾਉਣ ਲੱਗਾ ਜੀ। ਮੇਰੀ ਹੈਸੀਅਤ ਇੰਨੀ ਵੀ ਨਹੀਂ ਮੈਂ ਵਕੀਲ ਵੀ ਕਰ ਲਵਾਂ, ਮੈਂ ਓਪਨ ਸਟ੍ਰੇਟ ਫਾਰਵਰਡ ਗੱਲ ਕਰਨ ਲੱਗਾ। ਓਨੈਸਟੀ ਨਾਲ 8.5 ਲੱਖ ਰੁਪਈਆ ਮੇਰਾ ਜਿਹੜਾ ਰਾਤੀ ਉਹਨੇ ਉਸ ਗੱਲ ਤੇ ਚਲੋ ਗੱਲ ਵੀ ਹੋਈ ਨਾ, ਪਤਾ ਵੀ ਤੁਸੀਂ ਕਰਾ ਸਕਦੇ ਹੋ। ਮੈਨੂੰ ਤੁਹਾਡੇ ਤੋਂ ਆਸ ਦੀ ਉਮੀਦ ਆ ਜੀ, ਬਸ ਮੈਂ ਹੋਰ ਕੁਝ ਨਹੀਂ। ਤੁਸੀਂ ਉਹ ਕਿੱਦਾਂ ਪੂਰੀ ਕਰਾਉਣੀ ਕਿੱਦਾਂ ਨਹੀਂ, it is totally dependent on.
ਗੱਲ ਬੜੀ ਸਾਫ਼ ਆ।
ਬਸ।
ਤੁਹਾਡੇ ਇਕੱਲੇ 8.5 ਲੱਖ ਨਹੀਂ, ਤੁਹਾਡੇ ਵਰਗੇ ਕਈ ਸਾਥੀਆਂ ਦਾ ਪੈਸਾ।
ਹਾਂਜੀ।
ਦੇਖੋ, ਸਾਡੀ ਕੋਸ਼ਿਸ਼ ਵੀ ਇਹ ਹੈ ਵੀ ਉਹਨੂੰ ਕੋਈ ਉੱਤੇ ਪਰਚਾ ਕਰਕੇ ਉਹਨੂੰ ਕੋਈ ਟੌਰਚਰ ਸਾਡੀ ਤਾਂ ਕੋਸ਼ਿਸ਼ ਇਹ ਹੈ ਵੀ ਜੋ ਹੈਪੀ ਨੇ ਤੁਹਾਡੇ ਨਾਲ ਕੀਤਾ ਵਿਹਾਰ, ਤੁਸੀਂ ਆਪ ਹੀ ਦੱਸਿਆ ਵੀ ਬਹੁਤ ਚੰਗਾ ਵਿਹਾਰ।
ਟੌਰਚਰ ਨਹੀਂ ਕਰਨਾ। ਬਹੁਤ ਚੰਗਾ ਵਿਹਾਰ ਸੀ।
ਅੱਜ ਉਹਦੀਆਂ ਮਜਬੂਰੀਆਂ ਹੋ ਗਈਆਂ, ਕੋਈ ਗੱਲ ਨਹੀਂ, ਕਈ ਵਾਰੀ ਮਜਬੂਰੀਆਂ ਇਦਾਂ ਦੀਆਂ ਹੋ ਜਾਂਦੀਆਂ, ਉੱਤੇ ਪਰਚਾ ਹੋ ਗਿਆ, ਪੁਲਿਸ ਨੇ ਫੜ ਲਿਆ। ਪਰ ਮੇਰੀ ਕੋਸ਼ਿਸ਼, ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਸਾਰੇ ਜਿਨ੍ਹਾਂ ਨੇ ਪੈਸੇ ਪਾਏ ਉਹਦੇ ਪੈਸੇ ਮਿਲ ਜਾਣ।
ਮਿਲ ਜਾਣ ਬਸ।
ਇਹ ਸੋਨੂੰ ਦੇ ਨਹੀਂ ਇਕੱਲੇ ਦੇ ਮਿਲ ਜਾਣ, ਜਿੰਨੇ 100 200 ਨੇ ਪਾਏ, ਉਹਨੂੰ ਪੈਸੇ ਦਿੱਤੇ ਆ, ਉਹਨਾਂ ਦੇ ਸਾਰਿਆਂ ਦੇ ਪੈਸੇ ਮਿਲ ਜਾਣ।
ਬਿਲਕੁਲ ਸਰ।
ਤੇ ਅਸੀਂ ਇਹ ਵੀ ਉਹਦੇ ਨਾਲ ਵੀ ਅਸੀਂ ਵਾਅਦਾ ਕਰਦੇ ਤੁਹਾਡੇ ਸਾਹਮਣੇ ਵੀ ਜਿੰਨਾ ਜੇ ਕੋਈ FIR ਹੋਈ, ਉਹ ਵੀ ਕੈਂਸਲ ਕਰਾਵਾਂਗੇ ਉਹਦੇ ਖਿਲਾਫ, ਕਿਉਂਕਿ ਅਸੀਂ ਉਹਦੇ ਦੋਖੀ ਨਹੀਂ ਹੈਗੇ। ਇਹ ਤਾਂ ਦੇਖੋ, ਤੁਸੀਂ ਉਹਦੇ ਪੈਸੇ ਦਿੱਤੇ, ਇਹਦਾ ਮਤਲਬ ਤੁਸੀਂ ਸਾਡੇ ਨਾਲੋਂ ਜ਼ਿਆਦਾ ਉੱਤੇ ਵਿਸ਼ਵਾਸ ਕਰਦੇ। ਕੋਈ ਪੈਸੇ ਕਿਸੇ ਨੂੰ ਦਿੰਦਾ ਜੀ ਤੁਸੀਂ?
ਨਹੀਂ ਜੀ, ਬਿਲਕੁਲ।
ਆਪਣੇ ਭਰਾ ਸਕੇ ਨੂੰ ਕੋਈ ਪੈਸਾ ਨਹੀਂ ਦਿੰਦਾ। ਜੇ ਕਰੋੜਾਂ ਰੁਪਏ ਪਬਲਿਕ ਨੇ ਉਹਨੂੰ ਦੇ ਦਿੱਤੇ, ਇਹਦਾ ਮਤਲਬ ਇਹ ਹੈ ਵੀ ਤੁਹਾਨੂੰ ਉਹ ਤੇ ਭਰੋਸਾ ਹੈ। ਔਰ ਦੂਜੀ ਗੱਲ ਇਹ ਵੀ ਉਹਨੇ ਤੁਹਾਡੇ ਤੇ ਤੁਹਾਡਾ ਭਰੋਸਾ ਕਮਾਇਆ। ਸੋ ਸਾਡੀ ਕੋਸ਼ਿਸ਼ ਇਹ ਰਹੂ ਵੀ ਤੁਹਾਡੇ ਮਸਲੇ ਸਾਰਿਆਂ ਦੇ ਆਪਾਂ ਹੱਲ ਕਰੀਏ।
ਮੈਂ ਔਰ ਬੈਠੀ ਹੈ, ਮੈਂ ਇੱਕ ਇਮਾਨਦਾਰੀ ਦੇ ਨਾਲ ਆਪਣਾ ਅੱਜ ਇੱਕ ਰੱਖਣ ਲੱਗਾ ਤੱਥ।
ਵੀ ਹੈਪੀ ਇੱਕ ਨਹਾਇਤ ਇਮਾਨਦਾਰ ਇਨਸਾਨ ਸੀ, ਉਹਦੀਆਂ ਕੀ ਮਜਬੂਰੀਆਂ ਹੋਈਆਂ ਹੋਣਗੀਆਂ, ਜਿੱਦਾਂ ਡਾਕਟਰ ਚੱਬੇਵਾਲ ਸਾਹਿਬ ਨੇ ਦੱਸਿਆ ਵੀ ਉਹ ਵੀ ਮੱਦੇਨਜ਼ਰ ਲਈਆਂ ਜਾਣਗੀਆਂ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਰਾਜਕੁਮਾਰ ਚੱਬੇਵਾਲ ਸਾਹਿਬ ਦਾ, ਮੇਅਰ ਸਾਹਿਬ ਦਾ, ਹਰਜੀ ਮਾਨ ਸਾਹਿਬ ਦਾ, ਦਲਜੀਤ ਰਾਜੂ ਜੀ ਦਾ, ਜੋਗਿੰਦਰ ਸਿੰਘ ਮਾਨ ਸਾਹਿਬ ਦਾ। ਇਹਨੂੰ ਹੁਣ ਮੈਂ ਇਹਨੂੰ ਵੀ ਸਿਆਸਤ ਦੀ ਤੱਕੜੀ 'ਚ ਨਾ ਤੋਲਿਓ, ਕਿਉਂਕਿ ਦਿਲ ਮੇਰਾ ਭਰਿਆ ਆ। ਜਿਸ ਇਨਸਾਨ ਨੇ ਗਰਮੀ ਦੇ ਵਿੱਚ ਚੱਲ ਕੇ ਆ ਕੇ ਆ ਮੇਰੇ ਇਕੱਲੇ ਦੀ ਆਵਾਜ਼ ਤੇ ਆ ਗਏ, ਕਹਿੰਦੇ ਸੋਨੂੰ ਗੱਲ ਮੈਨੂੰ ਕੋਈ ਵੀ ਕਹਿੰਦੇ ਕਰ ਦੇਵੇ, ਗੱਲ ਸੋਨੂੰ ਦੀ ਨਹੀਂ ਜਾਂ ਕਿਸੇ ਦੀ ਨਹੀਂ, ਇਹਨਾਂ ਨੂੰ ਕੋਈ ਕਾਲ ਤਾਂ ਕਰਕੇ ਦੇਖੇ। ਉਹ ਤਾਂ ਵੈਸੇ ਵੀ ਡਾਕਟਰ ਨੇ, ਸਾਡਾ ਸਰੀਰਕ ਇਲਾਜ ਤਾਂ ਉਹਨਾਂ ਨੇ ਕੀਤਾ ਹੀ ਕੀਤਾ ਲੋਕਾਂ ਦਾ, ਲੇਕਿਨ ਉਹ ਤਾਂ ਸਾਡੇ ਦੁੱਖਾਂ ਦੀ ਗੁਹਾਰ ਵੀ ਸੁਣਨ ਨੂੰ ਖੜੇ ਨੇ। ਹੈਪੀ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਬੇਈਮਾਨ ਨਹੀਂ ਸੀ, ਤੇਰੇ ਇਸ ਇਮਾਨਦਾਰੀ ਨੂੰ ਲੋਕੀ ਤੇਰੇ ਨਾਲ ਕਰੋੜਾਂ ਦਾ ਵਿਸ਼ਵਾਸ ਕਰਕੇ ਚੱਲੇ ਸੀ। ਪਰ ਲੇਕਿਨ ਅੱਜ ਮੈਂ ਬੇਨਤੀ ਕਰਦਾ, ਸਾਡਾ ਬਣਦਾ ਹੱਕ ਦੇ। ਜਿੱਦਾਂ ਰਾਜਕੁਮਾਰ ਚੱਬੇਵਾਲ ਸਾਹਿਬ ਨੇ ਕਿਹਾ, ਬਹਿ ਜਾ, ਇਹਨਾਂ ਦੀ ਸ਼ਰਨ ਆ ਜਾ। ਇਹਨਾਂ ਦੀ ਸ਼ਰਨ ਮੈਂ ਤਾਂ ਕਹਿਣਾ ਕਿ ਜਿਹੜੇ ਇਸ ਵੇਲੇ ਮੌਜੂਦਾ ਪੰਜਾਬ ਸਰਕਾਰ ਦੇ ਨਾਲ ਸਾਡੇ ਲੋਕਾਂ ਦੀਆਂ ਦੁੱਖਾਂ ਸੁੱਖਾਂ ਦੀਆਂ ਸਾਂਝਾਂ ਨਜਿੱਠਣ ਨੂੰ ਤਤਪਰ ਰਹਿੰਦੇ ਨੇ। FIR ਦੀ ਕਿਹੜੀ ਗੱਲ ਹੈ, ਅਸੀਂ ਮਿਹਨਤ ਸਾਰੇ ਸ਼ਹਿਰ ਵਾਲੇ ਕਰਾਂਗੇ, ਜੋ ਸਾਡਾ ਹੱਕ ਬਣਦਾ ਸਾਨੂੰ ਦੇ। ਬੈਠ, ਇਹਨਾਂ ਦੀ ਮੌਜੂਦਗੀ ਦੇ ਵਿੱਚ ਬੈਠ, ਅਸੀਂ ਕਿਸੇ ਹੋਰ ਨਾਲ ਨਹੀਂ ਬੈਠਣਾ। ਮੈਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਅਸੀਂ ਕਿਸੇ ਹੋਰ ਨਾਲ ਨਹੀਂ ਬੈਠਣਾ। ਨਾ ਪੈਸਾ ਮਿਲੇ ਮਨਜ਼ੂਰ ਆ, ਬੈਠਾਂਗੇ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਨਾਲ ਬੈਠਾਂਗੇ। ਇਹਨੂੰ ਕੋਈ ਮੇਰੇ ਵੱਲੋਂ ਇਹ ਵੀ ਨਾ ਸਮਝਿਓ ਕੋਈ ਚੇਤਾਵਨੀ ਭਰਾਵਾ, ਅਸੀਂ ਮਿੰਨਤ ਹੀ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਮਿੰਨਤ ਕਰਦਾ, ਔਰ ਮੈਂ ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ, ਹੈਪੀ ਤੈਨੂੰ ਪਤਾ ਯਾਰ। ਮੈਂ ਫੇਰ ਬਾਰ-ਬਾਰ ਉਹੀ ਗੱਲਾਂ ਕਰਦਾ, ਅਸੀਂ ਉਦਾਂ ਦੀ ਨਸਲਾਂ ਦੇ ਨਹੀਂ ਯਾਰ। ਆਪਣੀ ਤਾਂ ਮੈਂ ਤੈਨੂੰ ਦੱਸ ਸਕਦਾ ਨਾ। ਸੋ ਮੈਂ ਧੰਨਵਾਦ ਕਰਦਾ ਰਾਜਕੁਮਾਰ ਚੱਬੇਵਾਲ ਸਾਹਿਬ ਦਾ, ਜਿਹੜੇ ਮੇਰੇ ਇੱਕ ਨਿਮਾਣੇ ਨੂੰ ਮਾਣ ਦੇ ਕੇ ਇੱਥੇ ਆਏ ਨੇ। ਪਰ ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ, ਫਗਵਾੜਾ ਦਿਆਂ ਨੂੰ ਬੇਨਤੀ ਕਰਦਾ, ਚੱਬੇਵਾਲ ਸਾਹਿਬ ਨੇ ਬੜੀ ਸਿਆਣੀ ਗੱਲ ਕੀਤੀ ਆ ਇੱਥੇ, ਕਹਿੰਦੇ ਭਾਵੇਂ ਸਾਰੀਆਂ ਹੀ ਸਮੁੱਚੀਆਂ ਪਾਰਟੀਆਂ ਦੇ ਨੁਮਾਇੰਦੇ ਆ ਕੇ ਬੈਠ ਜਾਣ, ਇਹ ਕਹਿੰਦੇ ਇਸ ਵੇਲੇ ਕਿਸੇ ਲੀਡਰਸ਼ਿਪ ਦਾ ਮਸਲਾ ਨਹੀਂ, ਇਹ ਫਗਵਾੜੇ ਦੇ ਹਰ ਉਸ ਇਨਸਾਨ ਦਾ ਮਸਲਾ ਜਿਹੜਾ ਰੋਜ਼ ਦੀ ਕਮਾ ਕੇ ਰੋਜ਼ ਦੀ ਬਾਲ ਕੇ ਸੇਕਣ ਵਾਲਾ। ਕਿੰਨੀ ਵੱਡੀ ਗੱਲ ਹੈ ਇਹ, ਆਮ ਆਦਮੀ ਪਾਰਟੀ ਦੀ ਸੋਚ ਹੈ। ਹੁਣ ਇਹ ਨਾ ਕਹੀਓ ਵੀ ਮੈਂ ਇਹਨਾਂ ਦੀ ਪ੍ਰਮੋਸ਼ਨ ਕਰਦਾ, ਔਰ ਜੇ ਪ੍ਰਮੋਸ਼ਨ ਆ ਫਿਰ ਕੀਤੀ ਵੀ ਉਹਦੀ ਜਾਂਦੀ ਹੈ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਦੀ ਗੁਹਾਰ ਸੁਣਦੇ ਹੋਣ। ਹੁਣ ਕਹੋਗੇ ਚੀਕਦਾ, ਚੀਕਣਾ ਵੀ ਭਰਾਵਾ ਹੁਣ ਜਿਹਦਾ ਸਾਰਾ ਕੁਝ ਲੁੱਟ ਗਿਆ। ਮੈਂ ਫੇਰ ਸਮੁੱਚੇ ਮੀਡੀਆ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਆਮ ਆਦਮੀ ਪਾਰਟੀ ਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਦੁੱਖ ਦੀ ਗੁਹਾਰ ਸੁਣ ਕੇ ਸਾਡੇ ਨਾਲ ਹਰ ਪਹਿਲੂ ਦੇ ਉੱਤੇ ਆਪਣਾ ਕਦਮ ਨਾਲ ਕਦਮ ਚਲਾਇਆ। ਬੇਨਤੀਆਂ ਕਬੂਲ ਕਰਨੀਆਂ। ਹੈਪੀ ਨੂੰ ਵੀ ਸਮਝਾਇਓ, ਜਿਹੜੇ ਜਿਹੜੇ ਉਹਦੇ ਬਹੁਤ ਨੇੜੇ ਨੇ ਉੱਤੇ ਮੈਸੇਜ ਪਹੁੰਚਾਉਣ ਵਾਲੇ, ਉਹ ਗੁਨੇਗਾਰ ਨਹੀਂ ਸੀ, ਉਹਨੂੰ ਉਹਦੇ ਹਾਲਾਤਾਂ ਨੇ ਗੁਨੇਗਾਰ ਬਣਾਇਆ। ਮੈਂ ਉਹਨੂੰ ਫੇਰ ਕਿਹਾ ਕਿ ਤੂੰ ਦੱਸ ਸਾਨੂੰ, ਹਜੇ ਵੀ ਦੱਸ, ਜਿਨ੍ਹਾਂ ਕੋਲ ਪੈਸੇ ਲੈਣੇ ਆ, ਚੱਬੇਵਾਲ ਸਾਹਿਬ ਬੈਠੇ ਆ, ਆ ਮੇਅਰ ਸਾਹਿਬ ਆ, ਸਾਡੇ ਹਰਜੀ ਮਾਨ ਸਾਹਿਬ, ਦਲਜੀਤ ਰਾਜੂ ਜੀ, ਸਮੁੱਚੇ ਇੱਥੇ ਆ ਦੀਪੇ ਭਾਜੀ ਬੈਠੇ ਆ, ਸਮੁੱਚਾ ਫਗਵਾੜੇ ਦਾ ਇੱਥੇ ਮੈਂ ਕਹਿੰਦਾ ਹਰ ਸ਼ਖਸੀਅਤ ਬੈਠੀ, ਔਰ ਆਲ ਮਤਲਬ ਮਾਰਕੀਟ ਪ੍ਰੈਜ਼ੀਡੈਂਟ ਐਸੋਸੀਏਸ਼ਨਸ ਦੇ ਜਿੰਨੇ ਪ੍ਰੈਜ਼ੀਡੈਂਟ ਨੇ ਉਹ ਸਾਡੇ ਨਾਲ ਨੇ। ਇਹ ਸਾਰੇ ਹੈਪੀ ਤੇਰੇ ਨਾਲ ਆ।
ਤੇਰਾ ਇੱਕ ਇੱਕ ਪੈਸਾ ਲੈ ਕੇ ਦਿਆਂਗੇ, ਇਹ ਮੇਰਾ ਵਾਅਦਾ ਆ। ਮੇਰੇ ਭਾਵੇਂ ਸਭ ਤੋਂ ਬਾਅਦ ਚ ਦੇ ਦੇਈਂ, ਤੂੰ ਸ਼ੁਰੂਆਤ ਕਰ। FIR ਦੀ ਕਿਹੜੀ ਗੱਲ ਆ, ਕੋਈ ਨਹੀਂ ਕਿਤੇ ਪਹਾੜ ਢਹਿ ਚੱਲਾ, ਅਸੀਂ ਤੇਰੇ ਨਾਲ ਖੜੇ, ਪਰ ਲੇਕਿਨ ਜੋ ਬਣਦਾ ਯਾਰ ਉਹ ਦੇ। ਗੁਰੂ ਘਰ 'ਚ ਬਹਿ ਕੇ ਦੇ ਲਾ ਯਾਰ। ਮੈਂ ਆਪਣਾ ਪਰਿਵਾਰ ਲੈ ਕੇ ਗੁਰੂ ਘਰ 'ਚੋਂ ਆਪਣੀ ਅਮਾਨਤ ਚੱਕੂੰਗਾ, ਮੈਂ ਅਮਾਨਤ 'ਚ ਖਿਆਨਤ ਨਹੀਂ ਕਰਦਾ। ਜੇ ਮੈਂ ਤੇਰੀ ਧੀ ਦੇ ਮੂੰਹ 'ਚੋਂ ਇੱਕ ਰੋਟੀ ਦੀ ਬੁਰਕੀ ਦਾ ਨਿਵਾਲਾ ਕੱਢ ਕੇ ਆਪਣੀ ਧੀ ਦੇ ਮੂੰਹ 'ਚ ਪਾਇਆ ਨਾ, ਇਹ ਮੇਰੀਆਂ ਪੁਸ਼ਤਾਂ ਉੱਜੜ ਜਾਣੀਆਂ। ਮੈਂ ਵੱਡੀਆਂ ਵੱਡੀਆਂ ਤਾਂ ਗੱਲਾਂ ਕਰਦਾ ਵੀ ਤੇਰੇ ਮੇਰੇ ਜਿਹੜੇ ਪਿਆਰ ਦੇ ਜੋ ਵੀ ਪਲ ਬਿਤਾਏ ਆ, ਤੂੰ ਉਹਨਾਂ ਨੂੰ ਯਾਦ ਕਰੇ। ਇਹ ਇਸ ਵੇਲੇ ਮੈਂ ਦਸਾਂ ਨੋਹਾਂ ਦੀ ਕਿਰਤ ਮੇਰੀ ਇਕੱਲੇ ਦੀ ਨਹੀਂ ਯਾਰ, ਸਾਰੇ ਫਗਵਾੜੇ ਦੀ ਆ। ਬਹਿ ਜਾ, ਇੱਕ ਚਰਨਾਂ ਚ ਲਾਉਣ ਲੱਗਾ ਜੀ। ਮੇਰੀ ਹੈਸੀਅਤ ਇੰਨੀ ਵੀ ਨਹੀਂ, ਮੈਂ ਵਕੀਲ ਵੀ ਕਰ ਲਵਾਂ। ਮੈਂ ਓਪਨ ਸਟ੍ਰੇਟ ਫਾਰਵਰਡ ਗੱਲ ਕਰਨ ਲੱਗਾ। ਓਨੈਸਟੀ ਨਾਲ 8.5 ਲੱਖ ਰੁਪਈਆ ਮੇਰਾ ਜਿਹੜਾ ਰਾਤੀ ਉਹਨੇ ਉਸ ਗੱਲ ਤੇ, ਚਲੋ ਗੱਲ ਵੀ ਹੋਈ ਨਾ, ਪਤਾ ਵੀ ਤੁਸੀਂ ਕਰਾ ਸਕਦੇ ਹੋ। ਮੈਨੂੰ ਤੁਹਾਡੇ ਤੋਂ ਆਸ ਦੀ ਉਮੀਦ ਆ ਜੀ, ਬਸ ਮੈਂ ਹੋਰ ਕੁਝ ਨਹੀਂ। ਤੁਸੀਂ ਉਹ ਕਿੱਦਾਂ ਪੂਰੀ ਕਰਾਉਣੀ, ਕਿੱਦਾਂ ਨਹੀਂ, it is totally dependent on ਬਸ।
ਗੱਲ ਬੜੀ ਸਾਫ਼ ਆ। ਤੁਹਾਡੇ ਇਕੱਲੇ 8.5 ਲੱਖ ਨਹੀਂ, ਤੁਹਾਡੇ ਵਰਗੇ ਕਈ ਸਾਥੀਆਂ ਦਾ ਪੈਸਾ।
ਹਾਂਜੀ।
ਦੇਖੋ, ਸਾਡੀ ਕੋਸ਼ਿਸ਼ ਵੀ ਇਹ ਆ ਵੀ ਉਹਨੂੰ ਕੋਈ ਉੱਤੇ ਪਰਚਾ ਕਰਕੇ ਉਹਨੂੰ ਕੋਈ ਟੌਰਚਰ ਸਾਡੀ ਤਾਂ ਕੋਸ਼ਿਸ਼ ਇਹ ਹੈ ਵੀ ਜੋ ਹੈਪੀ ਨੇ ਤੁਹਾਡੇ ਨਾਲ ਕੀਤਾ ਵਿਹਾਰ, ਤੁਸੀਂ ਆਪ ਹੀ ਦੱਸਿਆ ਵੀ ਬਹੁਤ ਚੰਗਾ ਵਿਹਾਰ।
ਟੌਰਚਰ ਨਹੀਂ ਕਰਨਾ। ਬਹੁਤ ਚੰਗਾ ਵਿਹਾਰ ਸੀ।
ਅੱਜ ਉਹਦੀਆਂ ਮਜਬੂਰੀਆਂ ਹੋ ਗਈਆਂ, ਕੋਈ ਗੱਲ ਨਹੀਂ, ਕਈ ਵਾਰੀ ਮਜਬੂਰੀਆਂ ਇਦਾਂ ਦੀਆਂ ਹੋ ਜਾਂਦੀਆਂ, ਉੱਤੇ ਪਰਚਾ ਹੋ ਗਿਆ, ਪੁਲਿਸ ਨੇ ਫੜ ਲਿਆ। ਪਰ ਮੇਰੀ ਕੋਸ਼ਿਸ਼, ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਸਾਰੇ ਜਿਨ੍ਹਾਂ ਨੇ ਵੀ ਪੈਸੇ ਪਾਏ, ਉਹਦੇ ਪੈਸੇ ਮਿਲ ਜਾਣ।
ਮਿਲ ਜਾਣ, ਬਸ।
ਇਹ ਸੋਨੂੰ ਦੇ ਨਹੀਂ ਇਕੱਲੇ ਦੇ ਮਿਲ ਜਾਣ, ਜਿੰਨੇ 100 200 ਨੇ ਪਾਏ, ਉਹਨੂੰ ਪੈਸੇ ਦਿੱਤੇ ਆ, ਉਹਨਾਂ ਦੇ ਸਾਰਿਆਂ ਦੇ ਪੈਸੇ ਮਿਲ ਜਾਣ।
ਬਿਲਕੁਲ ਸਰ।
ਤੇ ਅਸੀਂ ਇਹ ਵੀ ਉਹਦੇ ਨਾਲ ਵੀ ਅਸੀਂ ਵਾਅਦਾ ਕਰਦੇ ਤੁਹਾਡੇ ਸਾਹਮਣੇ ਵੀ ਜਿੰਨਾ ਜੇ ਕੋਈ FIR ਹੋਈ, ਉਹ ਵੀ ਕੈਂਸਲ ਕਰਾਵਾਂਗੇ ਉਹਦੇ ਖਿਲਾਫ, ਕਿਉਂਕਿ ਅਸੀਂ ਉਹਦੇ ਦੋਖੀ ਨਹੀਂ ਹੈਗੇ। ਇਹ ਤਾਂ ਦੇਖੋ, ਤੁਸੀਂ ਉਹਦੇ ਪੈਸੇ ਦਿੱਤੇ, ਇਹਦਾ ਮਤਲਬ ਤੁਸੀਂ ਸਾਡੇ ਨਾਲੋਂ ਜ਼ਿਆਦਾ ਉਹ 'ਤੇ ਵਿਸ਼ਵਾਸ ਕਰਦੇ। ਕੋਈ ਪੈਸੇ ਕਿਸੇ ਨੂੰ ਦਿੰਦਾ ਜੀ ਤੁਸੀਂ?
ਨਹੀਂ ਜੀ।
ਆਪਣੇ ਭਰਾ ਸਕੇ ਨੂੰ ਕੋਈ ਪੈਸਾ ਨਹੀਂ ਦਿੰਦਾ। ਜੇ ਕਰੋੜਾਂ ਰੁਪਏ ਪਬਲਿਕ ਨੇ ਉਹਨੂੰ ਦੇ ਦਿੱਤੇ, ਇਹਦਾ ਮਤਲਬ ਇਹ ਹੈ ਵੀ ਤੁਹਾਨੂੰ ਉਹ 'ਤੇ ਭਰੋਸਾ ਹੈ। ਔਰ ਦੂਜੀ ਗੱਲ ਇਹ ਵੀ ਉਹਨੇ ਤੁਹਾਡੇ ਤੇ ਤੁਹਾਡਾ ਭਰੋਸਾ ਕਮਾਇਆ। ਸੋ ਸਾਡੀ ਕੋਸ਼ਿਸ਼ ਇਹ ਰਹੂ ਵੀ ਤੁਹਾਡੇ ਮਸਲੇ ਸਾਰਿਆਂ ਦੇ ਆਪਾਂ ਹੱਲ ਕਰੀਏ।
ਮੈਂ
ਔਰ
ਨਮਸਕਾਰ ਜੀ। ਅੱਜ ਸਾਡੇ ਮਾਨਯੋਗ MP ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਮੇਅਰ ਸਾਹਿਬ ਤੇ ਰਣਜੀਤ ਰਾਜੂ ਜੀ, ਕੁਲਦੀਪ ਦੀਪਾ ਜੀ, ਸਾਰੇ MC ਸਾਹਿਬਾਨ ਅੱਜ ਰੈਸਟ ਹਾਊਸ ਵਿਖੇ ਪਹੁੰਚੇ ਸਨ ਕਿ ਜਿਹੜਾ ਤੁਸੀਂ ਸਾਰੇ ਜਾਣਦੇ ਕਿ ਫਗਵਾੜੇ ਵਿੱਚ ਬੀਤੀ ਦਿਨੇ ਜਿਹੜਾ ਕਮੇਟੀਆਂ ਵਾਲਾ ਇੱਕ ਘਪਲਾ ਹੋਇਆ ਸੀਗਾ, ਜੋ
ਸੰਜੀਵ ਸ਼ਰਮਾ।
ਸੰਜੀਵ ਸ਼ਰਮਾ ਜੀ, ਜੋ ਬਹੁਤ ਸਾਰੇ ਲੋਕਾਂ ਦੇ ਜੋ ਕਮੇਟੀਆਂ ਦੇ ਪੈਸੇ ਲੈ ਕੇ ਫਾਰਗ ਹੋ ਗਏ ਸੀਗੇ, ਉਹਨਾਂ ਨੂੰ ਪੁਲਿਸ ਵੱਲੋਂ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਤੇ matter is under the investigation right now. ਅਸੀਂ ਜਿੰਨੇ ਵੀ ਪੀੜਤ ਲੋਕੀ ਸੀਗੇ, ਉਹਨਾਂ ਨਾਲ ਡਾਕਟਰ ਸਾਹਿਬ ਨਾਲ ਮਿਲ ਕੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਜਾਣਿਆ। ਬਹੁਤ ਸਾਰੇ ਲੋਕਾਂ ਦੀਆਂ ਕਿਰਤ ਕੀਤੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਬਚਾ ਬਚਾ ਕੇ, ਸੇਵਿੰਗ ਕਰਕੇ, ਇਸ ਇੱਕ ਇਨਸਾਨ ਵੱਲੋਂ ਇੱਦਾਂ ਉਹਨੂੰ ਨਾਪਾਕ ਤਰੀਕੇ ਦੇ ਨਾਲ ਇੱਦਾਂ ਭੱਜ ਜਾਣਾ, ਲੈ ਕੇ ਨਿਕਲ ਜਾਣਾ। ਸੋ ਅਸੀਂ ਪੂਰਾ ਯਕੀਨ ਹੈ ਸਾਡੀ ਪੰਜਾਬ ਪੁਲਿਸ ਦੇ ਉੱਤੇ, ਜਿਨ੍ਹਾਂ ਨੇ ਬੜੇ ਮੁਸਤੈਦੀ ਦੇ ਨਾਲ ਇਸ ਕੇਸ ਨੂੰ ਸੋਲਵ ਕਰਦੇ ਹੋਏ ਜਿਹੜਾ ਅਕਿਊਜ਼ਡ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਆ। ਤੇ ਅਸੀਂ ਉਮੀਦ ਕਰਦੇ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਨਿਕਲੇਗਾ ਤੇ ਉਸ ਦੀ ਸਖਤ ਤੋਂ ਸਖਤ ਕਾਰਵਾਈ ਕਰਕੇ ਅਸੀਂ ਪੀੜਤਾਂ ਦੇ ਜਿਹੜੇ ਪੈਸੇ ਉਹਨਾਂ ਨੂੰ ਵਾਪਸ ਕਰਾ ਸਕਾਂਗੇ। ਬਹੁਤ ਬਹੁਤ ਧੰਨਵਾਦ।